ਇਹ ਇਕੱਠ, ਇਹ ਤਸਵੀਰਾਂ ਤੁਹਾਨੂੰ ਖਨੌਰੀ ਤੋਂ ਦਿਖਾ ਰਹੇ ਹਾਂ, ਜਿੱਥੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਹੱਕ ਦੇ ਵਿੱਚ, ਉਹਨਾਂ ਦੇ ਸਮਰਥਨ ਦੇ ਵਿੱਚ ਲੋਕ ਆਪ ਮੁਹਾਰੇ ਪਹੁੰਚੇ ਨੇ।
ਹੋ ਕਦੇ ਦੱਬਣਾ ਚਾਹੁੰਦੀ ਖੇਤਾਂ ਨੂੰ, ਹੋ ਕਦੇ ਦੱਬਣਾ ਚਾਹੁੰਦੀ ਫਸਲਾਂ, ਹੋ ਤੇਰੇ ਅੱਗੇ ਕਦੇ ਨਾ ਝੁਕਣੀਆਂ ਇਹ ਨਲੂਏ ਦੀਆਂ ਨਸਲਾਂ। ਹੋ 47 84 ਚੇਤੇ ਨੇ ਓ 47 84 ਚੇਤੇ ਨੇ, ਹੋ ਚੇਤੇ ਘੱਲੂਘਾਰੇ, ਹੋ ਮਰਦਾਂ ਨਾਲ ਮੱਥੇ ਨੀ ਲਾ ਨਾ ਤੂੰ ਸਰਕਾਰੇ।
ਤੇ ਲੀਡਰ ਨੂੰ ਕਿਵੇਂ ਮੰਨਦੇ ਹੋ ਜੀ ਆਪਣੇ ਨੂੰ?
ਬਹੁਤ, ਅਸੀਂ ਤਾਂ ਫਰਿਸ਼ਤਾ ਮੰਨਦੇ ਹਾਂ ਜੀ, ਫਰਿਸ਼ਤਾ ਮੰਨਦੇ ਹਾਂ ਵੀ ਇਹੋ ਜਿਹਾ ਲੀਡਰ ਸਾਨੂੰ ਪਹਿਲੀ ਗੇਲੇ ਮਿਲਿਆ ਸਾਨੂੰ।
ਟੋਹਾਣਾ ਮਹਾਂਪੰਚਾਇਤ ਹੋ ਰਹੀ ਹੈ ਅੱਜ, ਉਹਦੇ ਵਿੱਚ ਰਕੇਸ਼ ਟਿਕੈਤ ਨੇ ਬਿਆਨ ਦੇ ਦਿੱਤਾ ਵੀ ਇਹ ਤਾਂ ਕੇਂਦਰ ਨਾਲ ਲਵਾਇਆ ਹੋਇਆ ਖਨੌਰੀ ਵਾਲਾ, ਇਹ ਸਿੱਖਾਂ ਦੀ ਵੀ ਬਦਨਾਮੀ ਹੋ ਰਹੀ ਆ ਖਨੌਰੀ ਲੱਗੇ ਹੋਏ ਮੋਰਚੇ ਦੇ ਨਾਲ, ਪੰਜਾਬ ਸਰਕਾਰ ਦੀ ਵੀ ਹੋ ਰਹੀ।
ਉਹਦੇ ਬਾਪ ਨੇ ਮਹਿੰਦਰ ਟਿਕੈਤ ਨੇ ਸਾਡਾ ਦਿੱਲੀ ਗਏ ਤੇ ਸਾਡੀ ਸਟੇਜ ਖੋਲੀ ਦੀ ਰਾਜੇਵਾਲ ਵਿੱਚੇ, ਤੇ ਹੁਣ ਕੁੱਤੇ ਭਗਾਉਂਦੇ ਨਾਲ ਫਿਰਦੇ ਨੇ ਇਹ।
ਤੇ ਤੁਸੀਂ ਦੇਖੋ ਵੀ ਆਪਦੇ ਪੰਜਾਬ ਲਈ ਦਰਦ ਨਹੀਂ ਰੱਖਦੇ ਬੰਦੇ ਇਹ ਉਗਰਾਹਾਂ ਵਰਗੇ ਜਿਹੜੇ ਦਲਾਲ ਨੇ, ਜਿਹੜੇ ਗਦਾਰ ਨੇ। ਤੇ ਜਦੋਂ ਅੱਜ ਅਸੀਂ ਇੱਥੇ ਡੱਲੇਵਾਲ ਸਾਹਿਬ ਨੇ ਸਾਨੂੰ ਬੁਲਾਇਆ, ਅਸੀਂ ਪਹੁੰਚੇ, ਸਾਡੀ ਨੌਜਵਾਨੀ ਸਾਰੀ ਇੱਥੇ, ਬਜ਼ੁਰਗ ਮਾਤਾਵਾਂ ਸਾਡੀਆਂ ਪਹੁੰਚੇ ਨੇ। ਅੱਜ ਉਹਨਾਂ ਨੇ ਬਾਈ ਹਰਿਆਣੇ ਇਕੱਠ ਰੱਖਿਆ ਫਿਰ, ਹਨਾ।
ਜਿਹੜਾ ਕੋਈ ਸਿੱਖ ਧਰਮ ਦੀ ਗੱਲ ਕਰਦਾ, ਜਿਵੇਂ ਦੀਪ ਸਿੱਧੂ ਕਰਦੇ ਸੀਗੇ, ਡੱਲੇਵਾਲ ਜੀ ਹਨਾ, ਜਕਾਰੇ ਲਾਉਂਦੇ ਨੇ ਅੰਮ੍ਰਿਤ ਛਕਿਆ ਹੋਇਆ, ਤਾਂ ਕਾਮਰੇਡਾਂ ਨੂੰ ਵੀਰੇ ਚੁੱਭਦਾ ਹਨਾ। ਜਿਹੜੇ ਸਹੀ ਕਾਮਰੇਡ ਨੇ ਉਹ ਤਾਂ ਹੈਗੇ ਨੇ ਸਾਡੇ ਨਾਲ, ਜਿਹੜੇ ਹਨਾ ਝੋਲਾ ਛਾਪ ਨੇ, ਜਿਵੇਂ ਉਗਰਾਹਾਂ ਹੋ ਗਿਆ, ਲੱਖੋਵਾਲ ਹੋ ਗਿਆ, ਰਾਜੋਵਾਲ ਹੋ ਗਿਆ, ਉਹਨੇ ਬਕਾਊ ਮਾਲ।
ਹੁਣ ਵੀ ਬਿਆਨ ਬਹੁਤ ਦੇਈ ਜਾਂਦੇ ਜੀ, ਕਹਿੰਦੇ ਜੀ ਮਰਦਾ ਮਰ ਜਾਵੇ, ਅਸੀਂ ਥੋੜੀ ਮਰਨ ਤੇ ਬਿਠਾਇਆ ਹੋਇਆ।
ਨਹੀਂ, ਅਸੀਂ ਤਾਂ ਅਰਦਾਸ ਕਰਦੇ ਹਾਂ ਮਹਾਰਾਜ ਮੂਹਰੇ ਵੀ ਇਹਨੂੰ ਸਾਡੀ ਵੀ ਜ਼ਿੰਦਗੀ ਲੱਗ ਜਾਵੇ ਬਸ।
ਕਾਮਰੇਡਾਂ ਨੇ ਤਾਂ ਸਾਡਾ ਪਹਿਲਾਂ ਦੀਪ ਸਿੱਧੂ ਵੀਰੇ ਗਦਾਰ ਕਹਿਤਾ ਤੇ ਉਹਨੂੰ ਵੀ ਹਨਾ, ਜਿਹੜੇ ਕਾਮਰੇਡ ਨੇ ਮਤਲਬ ਪਹਿਲਾਂ ਉਹਨੂੰ ਵੀ ਗਦਾਰ ਕਹਿੰਦੇ, ਤੇ ਜਿਹੜਾ ਸਾਡਾ ਯੋਧਾ ਸੀਗਾ ਹਨਾ ਦੀਪ ਸਿੱਧੂ, ਅਸੀਂ ਦੀਪ ਸਿੱਧੂ ਦਾ ਸੈਕਿੰਡ ਬਾਬਾ ਇਹ ਡੱਲੇਵਾਲ ਨੂੰ ਮੰਨਦੇ ਵੀ ਸੈਕਿੰਡ ਉਹ ਨੇ। ਜਿਵੇਂ ਦੀਪ ਸਿੱਧੂ ਸੀਗਾ ਇੱਕ ਹਨਾ ਲੋਕਾਂ ਨੂੰ ਇਕੱਠੇ ਕਰਨ ਵਾਸਤੇ, ਐਂ ਡੱਲੇਵਾਲ ਜੀ ਨੇ ਹਨਾ।
ਤੇ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਦੱਸੋ ਵੀ ਕਿੱਧਰ ਹੋਣਾ ਚਾਹੁੰਦੇ ਹੋ, ਵੀ ਸ੍ਰੀ ਸਾਹਿਬ ਵੱਲ ਹੋਵੋਗੇ ਕਿ ਝਾੜੂ ਵੱਲ ਹੋਵੋਗੇ? ਤਾਂ ਜਿਹੜੀ ਉੱਥੇ ਪਿੰਡ ਦੀ ਸੰਗਤ ਬੈਠੀ ਸੀ ਜਾਂ ਹੋਰ ਬਹੁਤ ਸਾਰੀ ਦੂਰ ਦਰਾਡੇ ਸੰਗਤ ਆਈ ਸੀ ਉਹਨਾਂ ਨੂੰ ਪਿਆਰ ਕਰਨ ਵਾਲੇ, ਤਾਂ ਉਹਨਾਂ ਨੇ ਸਾਰਿਆਂ ਨੇ ਇੱਕੇ ਜਵਾਬ ਦਿੱਤਾ ਸੀ ਕਿ ਵੀ ਅਸੀਂ ਸ੍ਰੀ ਸਾਹਿਬ ਕੰਨੀ ਹੋਵਾਂਗੇ, ਨਿਸ਼ਾਨ ਸਾਹਿਬ ਥੱਲੇ ਹੋਵਾਂਗੇ ਜੀ। ਇਹੀ ਗੱਲ ਚੱਲੀ, ਸਟੇਟ ਦੀਆਂ ਅੱਖਾਂ ਚੁੱਭ ਗਈ ਵੀ ਜੇ ਕਿਤੇ ਇਹ ਬੰਦਾ ਬਾਈ ਜਿਉਂਦਾ ਰਹਿ ਗਿਆ, ਇਹ ਪਾਸਾ ਪਲਟ ਦੂਗਾ ਦੁਨੀਆ ਦਾ, ਸਿੱਧਾ ਸੀਐਮ ਬਣਦਾ ਬਾਈ ਉਹ।
ਬਾਈ ਦੀਪ ਸਿੰਘ ਸਿੱਧੂ ਨੇ ਕਿਹਾ ਸੀ ਵੀ ਪੰਜਾਬ ਨੂੰ ਕਲੋਨੀ ਸਮਝ ਰੱਖਿਆ ਸਰਕਾਰਾਂ ਨੇ। ਸਾਡੇ ਮਸਲਿਆਂ ਦਾ ਤੇ ਫਸਲਾਂ ਦਾ ਤੇ ਸਾਡੇ ਮਸਲਿਆਂ ਦਾ ਜਿਹੜਾ ਹੱਲ ਹੈ, ਸਾਡਾ ਏਕਤਾ ਤੇ ਏਕਤਾ ਦੇ ਨਾਲ ਪੰਜਾਬ ਅੱਗੇ ਵਧੂ। ਬਾਈ ਮੇਰੀ ਸਾਰਿਆਂ ਨੂੰ ਬੇਨਤੀ ਹੈ ਬਈ ਅੱਜ ਦੀਪ ਸਿੰਘ ਸਿੱਧੂ ਨੂੰ ਆਪਾਂ ਸਾਰੇ ਆ ਭਰਾਵਾਂ ਦੇ ਵਿੱਚ ਦੀ ਵੇਖਣਾ ਕਿ ਉਹ ਬੰਦੇ ਨੇ ਇੱਕ ਸੱਚੀ ਗੱਲ ਆਖੀ ਸੀ।
ਕੀ ਕੰਮ ਕਰਦੇ ਹੋ?
ਅਸੀਂ ਟੈਲੀਫੋਨ ਐਕਸਚੇਂਜ 'ਚ BSNL 'ਚ ਕੰਮ ਕਰਦੇ ਹਾਂ। ਅਸੀਂ ਆਪਦੀ ਛੁੱਟੀ ਛੱਡ ਕੇ ਹਨਾ, ਮਤਲਬ ਲਿਖ ਕੇ ਆਏ ਵੀ ਅਸੀਂ ਆਪਦੀ ਡਿਊਟੀ ਛੱਡ ਕੇ ਵੀ ਅਸੀਂ ਇੱਧਰ ਜਾ ਰਹੇ ਹਾਂ ਜੀ। ਡੱਲੇਵਾਲ ਦੇ ਇੱਕ ਸੁਨੇਹੇ ਤੇ ਮੰਨ ਲਓ ਘੱਟੋ ਘੱਟ 3-4 ਲੱਖ ਬੰਦਾ ਪਹੁੰਚਿਆ ਬਈ ਹਨਾ, ਉਹਨੂੰ ਵੀ ਮਤਲਬ ਸਕੂਨ ਮਿਲੂਗਾ ਵੀ ਮੇਰੇ ਮਗਰ ਹੈਗੇ ਨੇ। ਬਾਕੀ ਗਦਾਰਾਂ ਦਾ ਕੰਮ ਦਾ ਹਨਾ ਸੈਕਿੰਡ ਕੱਟ ਕਰਨੀ, ਉਹ ਅੱਜ ਕਰਤਾ ਉਹਨਾਂ ਨੇ, ਟੋਹਾਣੇ 'ਚ ਕਰਤਾ, ਗਦਾਰੀਪਣਾ ਦਿਖਾਤਾ ਬਾਈ ਜੀ।
ਤੇ ਅੱਜ ਬੜੀ ਯਾਰ ਉਹਨਾਂ ਦੀ ਘਾਟ ਮਹਿਸੂਸ ਹੋ ਰਹੀ ਹੈ ਦੀਪ ਸਿੱਧੂ ਦੀ। ਜੇ ਅੱਜ ਇੱਥੇ ਹੁੰਦਾ ਗੱਲ ਹੀ ਵੱਖਰੀ ਸੀਗੀ।
ਚਲੋ ਅੱਜ ਵੀਰ ਸਾਡੇ ਵਿੱਚ ਨਹੀਂ ਹੈ, ਪਰ ਸਾਨੂੰ ਚਲੋ ਇੰਨਾ ਕੁ ਹੈ ਮਾਣ ਭਰਾ ਦੇ ਉੱਤੇ, ਉਹਦੇ ਉੱਤੇ ਵੀ ਉਹ ਸਾਡੇ ਨੌਜਵਾਨਾਂ ਦੇ ਚਿਣਗ ਲਾ ਗਿਆ ਬਾਈ ਜੀ।
ਝਿਣਕ ਲਾ ਗਿਆ ਬਾਈ, ਬਹੁਤ ਵੱਡੀ ਝਿਣਕ ਲਾ ਗਿਆ। ਆ ਜਿਹੜੇ ਆਪ ਦੀਵੇ ਜਗਦੇ ਨੇ ਬਾਈ ਦੀਪ ਸਿੱਧੂ ਦੇ ਜਗਾਏ ਹੋਏ ਨੇ ਬਾਈ ਸਾਰੇ ਇਹ। ਹੋ ਸੈਂਟਰ ਦੇ ਪਿੱਠੂ ਸਾਡੇ ਸੀਨੇ ਪਿੱਤਲ ਭਰ ਗਏ, ਜੇਲਾਂ ਦੇ ਵਿੱਚ ਮੈਂਟਲ ਕਰਤੇ ਪ੍ਰੋਫੈਸਰ ਸਿੰਘ ਵਰਗੇ। ਹੋ ਕਦ ਛੱਡਣਾ ਬੰਦੀ ਸਿੰਘਾਂ ਨੂੰ, ਕਦ ਛੱਡਣੇ ਦੱਸ ਹਵਾਰੇ। ਹੋ ਮਰਦਾਂ ਨਾਲ ਮੱਥੇ ਨੀ ਲਾ ਨਾ ਤੂੰ ਸਰਕਾਰੇ, ਹੋ ਮਰਦਾਂ ਨਾਲ ਮੱਥੇ ਨੀ ਲਾ ਨਾ ਤੂੰ ਸਰਕਾਰੇ।
ਬਾਈ ਜੀ, ਨਾ ਤਾਂ ਇਹ ਕਿਸੇ ਪੀਰ ਦੀ ਦਰਗਾਹ ਦੇ ਉੱਤੇ ਲੱਗਾ ਹੋਇਆ ਮੇਲਾ ਹੈ ਤੇ ਨਾ ਹੀ ਇੱਥੇ ਕੋਈ ਗੀਤਕਾਰ ਜਾਂ ਗਾਇਕ ਨੇ ਅਖਾੜਾ ਲਾਇਆ ਹੋਇਆ, ਬਲਕਿ ਇਹ ਇਕੱਠ, ਇਹ ਤਸਵੀਰਾਂ ਤੁਹਾਨੂੰ ਖਨੌਰੀ ਤੋਂ ਦਿਖਾ ਰਹੇ ਹਾਂ, ਜਿੱਥੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਹੱਕ ਦੇ ਵਿੱਚ, ਉਹਨਾਂ ਦੇ ਸਮਰਥਨ ਦੇ ਵਿੱਚ ਲੋਕ ਆਪ ਮੁਹਾਰੇ ਪਹੁੰਚੇ ਨੇ। ਇਕੱਠ ਦੇਖ ਲਿਓ ਬਾਈ ਜੀ, ਐਵੇਂ ਦਾ ਇਕੱਠ ਤੁਹਾਨੂੰ ਸਾਡੇ ਇਤਿਹਾਸਕ ਸਥਾਨਾਂ ਦੇ ਉੱਤੇ ਲੱਗਿਆ ਮਿਲੂਗਾ। ਉਹ ਇਸ ਕਰਕੇ ਕਿਉਂਕਿ ਜੋ ਸਾਡਾ ਇਤਿਹਾਸ ਹੈ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਅੱਜ ਤੱਕ ਲੋਕ ਸਿਰ ਝੁਕਾਉਂਦੇ ਨੇ। ਤੇ ਇੱਕ ਕੁਰਬਾਨੀ ਦੇਣ ਦੇ ਲਈ ਲੀਡਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਹੈ ਤੇ ਉਹਦੀ ਵੀ ਕੁਰਬਾਨੀ ਨੂੰ ਸਿਜਦਾ ਕਰਨ ਦੇ ਲਈ ਤੇ ਉਹਨੂੰ ਦੱਸਣ ਦੇ ਲਈ ਵੀ ਤੂੰ ਫਿਕਰ ਨਾ ਕਰ, ਤੇਰੇ ਨਾਲ ਆ, ਹੌਸਲਾ ਦੇਣ ਦੇ ਲਈ ਇਹ ਬਜ਼ੁਰਗ, ਇਹ ਨੌਜਵਾਨ, ਬੀਬੀਆਂ, ਭੈਣਾਂ, ਬੱਚੀਆਂ, ਬੱਚੇ ਖਨੌਰੀ ਪੁੱਜੇ ਨੇ। ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠ, ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਲੱਖਾਂ ਦੀ ਗਿਣਤੀ ਦੇ ਵਿੱਚ ਬਾਈ ਜੀ ਇਕੱਠ। ਇਹਦੇ ਵਿੱਚ ਬਹੁਤ ਸਾਰੇ ਵੀਰ ਅਪਾਹਿਜ ਵੀ ਨੇ, ਬਹੁਤ ਸਾਰੇ ਉਹ ਵੀ ਨੇ ਜਿਹੜੇ ਚੰਗੀ ਤਰ੍ਹਾਂ ਚੱਲ ਫਿਰ ਨਹੀਂ ਸਕਦੇ। ਸੋ ਇੱਕ ਵਾਰ ਤਸਵੀਰਾਂ ਦੇਖ ਲਿਓ ਬਾਈ ਜੀ ਤੁਸੀਂ। ਕਹਿੰਦੇ ਜਿਹੜਾ ਵੀ ਬੰਦਾ ਆਪਣੇ ਕੌਮ ਦੇ ਲਈ, ਆਪਣੇ ਲੋਕਾਂ ਦੇ ਲਈ ਕੁਰਬਾਨੀ ਕਰਦਾ, ਉਹਦੀ ਕੁਰਬਾਨੀ ਨੂੰ ਅਜਾਈਂ ਨਹੀਂ ਜਾਣ ਦਿੰਦੇ ਪੰਜਾਬੀ, ਉਹਦੇ ਲਈ ਪੁੱਜਦੇ ਹੀ ਪੁੱਜਦੇ ਨੇ। ਸੋ ਕਿੱਥੋਂ ਆਏ ਹੋ ਜੀ ਤੁਸੀਂ?
ਖੜਿਆਲ ਤੋਂ ਜੀ।
ਤੇ ਡੱਲੇਵਾਲ ਸਾਹਿਬ ਨੇ ਇੱਕ ਕਾਲ ਦਿੱਤੀ ਸੀ ਵੀ ਭਾਈ ਮੈਂ ਆ ਜਾਓ, ਮੈਂ ਦਰਸ਼ਨ ਕਰਨੇ ਤੁਹਾਡੇ, ਤੇ ਤੁਸੀਂ ਪਹੁੰਚ ਗਏ ਜੀ?
ਹਾਂਜੀ, ਪਹੁੰਚ ਗਏ ਜੀ।
ਤੇ ਕਿਵੇਂ ਵੇਖਦੇ ਹੋ ਅੱਜ ਇਕੱਠ ਨੂੰ?
ਇਕੱਠ ਬਹੁਤ ਹੈ ਜੀ, ਹੱਦ ਤੋਂ ਵੱਧ ਇਕੱਠ ਹੈ ਜੀ।
ਤੇ ਲੱਗਦਾ ਵੀ ਹੁਣ ਸਰਕਾਰ ਦੀਆਂ ਜੜ੍ਹਾਂ ਜਿਹੜੀਆਂ ਹਿੱਲੂਗੀਆਂ?
ਹੱਲਣਗੀਆਂ ਜੀ, ਹੱਲਣਗੀਆਂ ਜੀ। ਹਾਂਜੀ।
ਤੁਸੀਂ ਕਿੱਥੋਂ ਆਏ ਬਾਈ ਜੀ?
ਅਸੀਂ ਵੀ ਖੜਿਆਲ ਪਿੰਡ ਤੋਂ ਆਏ ਬਾਈ ਜੀ।
ਅਕਸਰ ਕਿਹਾ ਜਾਂਦਾ ਵੀ ਯਾਰ ਲੋਕਾਂ ਨੂੰ ਇੱਕ ਗੱਲ ਕਹੀ ਜਾਂਦੀ, ਉਹ ਮੈਂ ਵੀ ਬਹੁਤ ਵਾਰ ਕਹਿੰਦਾ, ਪਰ ਅੱਜ ਲੋਕਾਂ ਨੇ ਗਲਤ ਸਾਬਤ ਕਰਤਾ ਵੀ ਯਾਰ ਜਿੱਥੇ ਰੀਲਾਂ ਦੀ ਗੱਲ ਆਉਂਦੀ ਹੈ ਜਾਂ ਹੋਰ ਧੀ ਭੈਣ ਕਿਸੇ ਦੀ ਨੱਚਦੀ ਹੁੰਦੀ, ਉੱਥੇ ਤੁਸੀਂ ਪਹੁੰਚ ਜਾਂਦੇ, ਮੁੱਦਿਆਂ ਤੇ ਤੁਸੀਂ ਪਹੁੰਚਦੇ ਨਹੀਂ ਆ, ਜਾਂ ਲੀਡਰਾਂ ਦੇ ਜਿਹੜੇ ਝੂਠ ਦੀਆਂ ਪੰਡਲ ਲੀਡਰ ਨੇ ਉਹਨਾਂ ਦੇ ਕਹੇ ਤੋਂ ਤੁਸੀਂ ਆ ਜਾਂਦੇ ਹੋ। ਪਰ ਡੱਲੇਵਾਲ ਸਾਹਿਬ ਦੀ ਇੱਕ ਆਵਾਜ਼ ਨੇ ਅੱਜ ਲੱਖਾਂ ਲੋਕ ਬਾਈ ਜੀ ਬੋੜੇ ਵੇਖੇ।
ਹਾਂਜੀ ਬਾਈ ਜੀ, ਇਧਰੋਂ ਦੇਖੋ ਨਾ ਜਾਖਲ ਤੱਕਰ ਜਾਮ ਲੱਗਿਆ ਪਿਆ, ਇਧਰੋਂ ਨਰਵਾਣੇ ਤੱਕਰ, ਮੰਨ ਲਓ ਪੰਜਾਬ 'ਚ ਹਰ ਇੱਕ ਘਰ 'ਚੋਂ ਇੱਕ ਇੱਕ ਬੰਦਾ ਪਹੁੰਚ ਰਿਹਾ। ਬਾਕੀ ਇਹਨਾਂ ਮਗਰ ਨਾ ਸਾਰਾ ਪਰਿਵਾਰ ਆ, ਜੇ ਕੋਈ ਡੱਲੇਵਾਲ ਨੂੰ ਕੁਛ ਹੁੰਦਾ ਨਾ, ਮਤਲਬ ਸਾਰਾ ਪੰਜਾਬ ਹੱਲ ਸਕਦਾ ਹਨਾ। ਅਸੀਂ ਐ ਕਹਿੰਦੇ ਵੀ ਹੁਣ ਵੀ ਸਰਕਾਰ ਨੂੰ ਝੁਕ ਜਾਣਾ ਚਾਹੀਦਾ ਹਨਾ ਅੱਜ ਦੇ ਇਕੱਠ ਨੂੰ ਦੇਖ ਕੇ ਜੀ।
ਕੀ ਕੰਮ ਕਰਦੇ ਹੋ?
ਅਸੀਂ ਟੈਲੀਫੋਨ ਐਕਸਚੇਂਜ 'ਚ BSNL 'ਚ ਕੰਮ ਕਰਦੇ ਹਾਂ। ਅਸੀਂ ਆਪਦੀ ਛੁੱਟੀ ਛੱਡ ਕੇ ਹਨਾ, ਮਤਲਬ ਲਿਖ ਕੇ ਆਏ ਵੀ ਅਸੀਂ ਆਪਦੀ ਡਿਊਟੀ ਛੱਡ ਕੇ ਵੀ ਅਸੀਂ ਇੱਧਰ ਜਾ ਰਹੇ ਹਾਂ ਜੀ।
ਡਰ ਨਹੀਂ ਲੱਗਿਆ ਬਈ ਐਵੇਂ ਜੌਬ ਕਰਦੇ ਆ?
ਨਹੀਂ ਨਹੀਂ ਜੀ, ਡਰ ਕੇ ਕੀ ਹੈ ਜੀ? ਨਹੀਂ, ਡਰ ਕੇ ਕੁਛ ਨਹੀਂ ਹੈਗਾ, ਇਹ ਤੋਂ ਵੱਡਾ ਕੁਛ ਨਹੀਂ ਹੈਗਾ। ਜੇ ਆਪਣੀ ਕਿਸਾਨੀ ਜਾਂਦੀ ਹੈ ਤਾਂ ਅਸੀਂ ਵੀ ਨੌਕਰੀਆਂ ਵੀ ਕੀ ਕਰਨੀਆਂ ਬਾਈ ਜੀ।
ਤੁਸੀਂ ਕਿੱਥੋਂ ਆਏ ਸਿੰਘ ਸਾਹਿਬ?
ਫਤਿਹਗੜ੍ਹ ਛੰਨਾ ਤੋਂ ਜੀ।
ਕਿਵੇਂ ਵੇਖਦੇ ਹੋ ਜੀ ਅੱਜ ਦੇ ਇਕੱਠ ਨੂੰ ਜੀ?
ਨਹੀਂ, ਇਕੱਠ ਤਾਂ ਬਹੁਤ ਵਧੀਆ, ਡੱਲੇ ਸਾਹਿਬ ਨੇ ਕਾਲ ਦਿੱਤੀ ਹੈ ਜੀ, ਸੰਗਤ ਹੁੰਮ ਹੁਮਾ ਕੇ ਪਹੁੰਚੀ ਹੈ। ਮਤਲਬ ਸਾਡਾ ਪਿੰਡ ਫਤਿਹਗੜ੍ਹ ਛੰਨਾ ਲੰਗਰ ਲੈ ਕੇ ਆਈ ਹੈ ਸਾਡੀ ਸੰਗਤ ਜੀ, ਪਿੰਡ ਫਤਿਹਗੜ੍ਹ ਛੰਨਾ ਤੋਂ ਜੀ। ਤੇ ਮਤਲਬ ਆਪ ਮੁਹਾਰੇ ਲੋਕ ਆਏ ਨੇ। ਮਤਲਬ
ਲੋਕ ਇੱਕ ਗੱਲ ਬੜੀ ਨਿਰਾਸ਼ਤਾ ਸੀ ਲੋਕਾਂ ਦੇ ਵਿੱਚ ਬਈ ਕਿਸੇ ਵੀ ਚੀਜ਼ ਵੱਲ ਦੇਖ ਲਈਏ, ਜਦ ਕੰਮ ਪੀਕ ਤੇ ਪੁੱਜਦਾ ਸਾਡਾ ਲੀਡਰ ਵਿਕਾਊ ਹੋ ਜਾਂਦਾ, ਉਹ ਚਾਹੇ ਸਾਡੇ ਬੇਅਦਬੀ ਦੇ ਲੱਗੇ ਮੋਰਚੇ ਹੋਣ ਜੀ ਜਾਂ ਹੋਰ ਮੋਰਚੇ ਹੋਣ।
ਹਾਂਜੀ ਹਾਂ,
ਪਰ ਇਹ ਬੁੱਢਾ ਸ਼ੇਰ ਇਹ ਕਹਿ ਰਿਹਾ ਵੀ ਕੋਈ ਗੱਲ ਨਹੀਂ, ਜੀਵਨ ਲੱਗਦਾ ਦਾਅ ਤੇ ਲਾ ਦਾਂਗੇ।
ਲੱਗ ਜਾਂਗੇ ਲੱਗ, ਬਿਲਕੁਲ ਜੀ ਬਿਲਕੁਲ। ਇਸੇ ਕਰਕੇ ਸੰਗਤ ਪਹੁੰਚੀ ਹੈ। ਦੇਖ ਰਹੇ ਹੋ ਹਜੂਮ ਸੰਗਤ ਦਾ ਕਿਵੇਂ ਪਹੁੰਚਿਆ ਹੋਇਆ ਜੀ, ਵੱਧ ਤੋਂ ਵੱਧ ਸੰਗਤ ਪਹੁੰਚੀ ਹੋਈ ਹੈ। ਅਥਾਹ ਮਤਲਬ ਬਿਨਾਂ ਕਹਿਣ ਤੋਂ ਸੰਗਤ ਸਾਡੇ ਪਿੰਡ ਚੋਂ ਆਏ ਨੇ ਜੀ, ਘੱਟੋ ਘੱਟ 7-8 ਗੱਡੀਆਂ ਆਈਆਂ ਨੇ। ਸਾਡੇ ਗੱਡੀ ਖੜੀ ਆ, ਲੰਗਰ ਆਏਗਾ ਜੀ ਪਿੰਡ ਫਤਿਹਗੜ੍ਹ ਛੰਨਾ ਤੋਂ ਜੀ, ਪ੍ਰਸ਼ਾਦੇ ਪਾਣੀ ਦਾ। ਬਹੁਤ ਮਤਲਬ ਪੂਰੇ ਜੋਸ਼ ਆ ਸੰਗਤ ਜੀ। ਹਾਂਜੀ ਹਾਂ।
ਕਿੰਨੀ ਉਮਰ ਹੋ ਗਈ ਬਾਪੂ ਜੀ?
70 ਸਾਲ ਜੀ।
70 ਸਾਲਾਂ ਦੇ ਵਿੱਚ ਕਿੰਨੀ ਵਾਰ ਐਵੇਂ ਦੇ ਇਕੱਠ ਦੇਖੇ, ਕਿੰਨੀ ਵਾਰ ਅਜਿਹੇ ਮੋਰਚੇ ਦੇਖੇ ਗਏ ਜੀ ਨੇ?
ਇਕੱਠ ਤਾਂ ਬਥੇਰੇ ਦੇਖੇ, ਪਰ ਆਹ ਇਕੱਠ ਨਿਰਾਲਾ ਹੀ ਆ ਜੀ।
ਅੱਛਾ ਜੀ।
ਹਾਂ ਜੀ, ਇਹੋ ਜਿਹਾ ਇਕੱਠ ਨਹੀਂ ਕਦੇ ਦੇਖਿਆ। ਯੂਨੀਅਨ 'ਚ ਮੈਨੂੰ ਲੱਗਦਾ ਅਸੀਂ 75 76 ਤੋਂ ਚੱਲ ਰਹੇ ਹਾਂ, ਪਰ ਇਹੋ ਜਿਹਾ ਇਕੱਠ ਨਹੀਂ ਕਦੇ ਦੇਖਿਆ ਜੀ।
ਤੁਸੀਂ 75 76 ਤੋਂ ਚੱਲ ਰਹੇ, 75 76 ਤੋਂ ਲੈ ਕੇ ਅਜਿਹੀਆਂ ਵਿਪਤਾਵਾਂ ਸਰਕਾਰਾਂ ਨੇ ਤੰਗ ਤਾਂ ਕੀਤੇ ਹੋਣੇ, ਪਰ ਇਸ ਤਰ੍ਹਾਂ ਕੀਤੇ ਆ?
ਨਹੀਂ, ਜਿਸ ਤਰ੍ਹਾਂ ਹੁਣ ਕਰਦੇ ਆ ਇਸ ਲੋਟ ਨਹੀਂ ਸੀ ਪਹਿਲਾਂ ਜੀ। ਹੁਣ ਤਾਂ ਬਾਹਲਾ ਤੰਗ ਕਰ ਰਹੇ ਨੇ, ਹੁਣ ਤਾਂ ਸਾਡਾ ਕਿੱਤੇ ਹੀ ਖੋਹ ਰਹੇ ਨੇ ਜੀ। ਅਸੀਂ ਕੀ ਕਰਾਂਗੇ, ਰੋਟੀ ਕਿੱਥੋਂ ਖਾਵਾਂਗੇ?
ਜੀ ਕਿਸਾਨੀ ਦਾ ਮਤਲਬ ਡਰ ਦਾ ਮਾਹੌਲ ਹੈਗਾ ਜੀ। ਜਦੋਂ ਕਿਸਾਨ ਫਸਲ ਬੀਜਦਾ ਉਦੋਂ ਤੋਂ ਲੱਗ ਕੇ ਮਤਲਬ ਕਿਸ ਦਾ ਚਾਅ ਹੁੰਦਾ ਸੀ, ਉਤਸ਼ਾਹ ਹੁੰਦਾ ਸੀ, ਆਪਾਂ ਫਸਲ ਵੇਚਣੀ ਹੈ, ਬੀਜਣੀ ਹੈ, ਇਹਨੂੰ ਵੇਚਣ ਮੰਡੀ 'ਚ ਲੈ ਕੇ ਜਾਣਾ ਹੈਗਾ। ਹੁਣ ਮਤਲਬ ਡਰ ਦਾ ਮਾਹੌਲ, ਇੰਨਾ ਕਿਸਾਨ ਡਰਿਆ ਹੋਇਆ ਹੁੰਦਾ ਹੈਗਾ ਫਸਲ ਬੀਜਣ ਤੋਂ ਲਾ ਕੇ। ਬਹੁਤ ਮਤਲਬ ਕਿਸਾਨ ਦੇ ਅੰਦਰ ਮਤਲਬ ਦਰਦ ਹੈ, ਦੁੱਖ ਹੈਗਾ ਇਸ ਚੀਜ਼ ਦਾ ਵੀ ਪਤਾ ਨਹੀਂ ਸਾਡੀ ਫਸਲ ਵਿਕੂ ਕੀ ਹੋਊ ਕੀ ਨਾ। ਇੰਨੇ ਇੰਨੇ ਦਿਨ ਕਿਸਾਨ ਮੰਡੀਆਂ 'ਚ ਰੁਲਦਾ ਹੈਗਾ। ਮਤਲਬ ਬਹੁਤ ਕਿਸਾਨ ਇਹਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਜੀ।
ਬਹੁਤ ਲੀਡਰ ਤਾਂ ਇਹ ਵੀ ਗੱਲ ਕਹਿ ਰਹੇ, ਕਹਿੰਦੇ ਯਾਰ ਇਹ ਜੱਟਾਂ ਦਾ ਮਸਲਾ ਆ ਵੀ ਛੱਡ ਦੋ, ਜਾਤ ਬਰਾਦਰੀ ਦੇ ਨਾਲ ਇਹਨੂੰ ਤੋਲਿਆ ਜਾਂਦਾ ਬਾਈ ਜੀ।
ਨਹੀਂ ਨਹੀਂ ਨਹੀਂ, ਇਸ ਦੀ ਕੋਈ ਗੱਲ ਨਹੀਂ ਹੈਗੀ ਜੀ।
ਬਿਲਕੁਲ ਨਰੋਲ ਹੈ ਜੀ ਇਹ ਅੰਦੋਲਨ ਆ ਜਿਹੜਾ ਚੱਲ ਰਿਹਾ ਹੈਗਾ, ਕੋਈ ਇਸ ਦੇ ਵਿੱਚ ਕੋਈ ਜਾਤੀਵਾਦ ਜਾਂ ਕੁਛ ਨਹੀਂ, ਆਪ ਮੁਹਾਰੇ ਲੋਕਾਂ ਦਾ ਇਕੱਠ ਹੋਇਆਗਾ ਜੀ। ਮਤਲਬ ਕਿਸੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੋਈ ਮਤਲਬ ਕੋਈ ਯੂਨੀਅਨ, ਸਾਡੇ ਪਿੰਡ 'ਚ ਵੀ ਯੂਨੀਅਨ ਜਥੇਬੰਦੀਆਂ ਹੈਗੀਆਂ ਨੇ, ਜਥੇਬੰਦੀਆਂ ਤੋਂ ਉੱਪਰ ਉੱਠ ਕੇ ਲੋਕ ਪਹੁੰਚੇ ਨੇ ਜੀ ਇੱਥੇ। ਮਤਲਬ ਮਨੁੱਖਤਾ ਦੀ ਸੇਵਾ ਹੀ ਲਾ ਲਓ ਇੱਕ ਤਰ੍ਹਾਂ ਦੀ ਕਰਨ ਵਾਸਤੇ ਜੀ, ਮਤਲਬ ਲੰਗਰ ਲਾਏ ਨੇ ਸੰਗਤਾਂ ਨੇ, ਆਪ ਮੁਹਾਰੇ ਹਜੂਮ ਆਇਆ ਹੈਗਾ ਜੀ। ਹਾਂਜੀ।
ਤੇ ਲੀਡਰ ਨੂੰ ਕਿਵੇਂ ਮੰਨਦੇ ਹੋ ਜੀ ਆਪਣੇ ਨੂੰ?
ਬਹੁਤ, ਅਸੀਂ ਤਾਂ ਫਰਿਸ਼ਤਾ ਮੰਨਦੇ ਹਾਂ ਜੀ, ਫਰਿਸ਼ਤਾ ਮੰਨਦੇ ਹਾਂ ਵੀ ਇਹੋ ਜਿਹਾ ਲੀਡਰ ਸਾਨੂੰ ਪਹਿਲੀ ਗੇਲੇ ਮਿਲਿਆ ਸਾਨੂੰ। ਹਾਂ ਜੀ, ਬਾਕੀ ਦਾ ਜਿਹੜੇ ਸਾਰੇ ਬਕਾਊ ਮਾਲ ਹੋਇਆ ਪਿਆ ਜੀ। ਹਾਂ,
ਲੀਡਰ ਬਿਆਨ ਦੇਈ ਜਾਂਦੇ ਜੀ, ਲੀਡਰ ਹੁਣ ਟਿਕੈਤ ਸਾਹਿਬ ਨੇ ਬਿਆਨ ਦੇ ਦਿੱਤਾ ਜੀ ਉੱਥੇ, ਪਤਾ ਲੱਗ ਗਿਆ ਤੁਹਾਨੂੰ?
ਨਹੀਂ ਜੀ, ਮੈਨੂੰ
ਟੋਹਾਣਾ ਮਹਾਂਪੰਚਾਇਤ ਹੋ ਰਹੀ ਅੱਜ, ਉਹਦੇ ਵਿੱਚ ਰਕੇਸ਼ ਟਿਕੈਤ ਨੇ ਬਿਆਨ ਦੇ ਦਿੱਤਾ ਵੀ ਇਹ ਤਾਂ ਕੇਂਦਰ ਨੇ ਲਵਾਇਆ ਹੋਇਆ ਖਨੌਰੀ ਵਾਲਾ, ਇਹ ਸਿੱਖਾਂ ਦੀ ਵੀ ਬਦਨਾਮੀ ਹੋ ਰਹੀ ਆ ਖਨੌਰੀ ਲੱਗੇ ਹੋਏ ਮੋਰਚੇ ਦੇ ਨਾਲ, ਪੰਜਾਬ ਸਰਕਾਰ ਦੀ ਵੀ ਹੋ ਰਹੀ।
ਅੱਛਾ ਜੀ। ਰਕੇਸ਼ ਟਿਕੈਤ ਬਾਰੇ ਮੈਂ ਕਹਿੰਦਾ ਜੀ, ਉਹਦੇ ਬਾਪ ਨੇ ਦਿੱਲੀ ਤੋਂ ਸਾਡਾ ਮੋਰਚਾ ਸਟੇਜ ਖੋਲ੍ਹੀ ਤੀ ਜੀ, ਉਹੀ ਰਕੇਸ਼ ਟਿਕੈਤ ਹੈ ਜੀ। ਜੇ ਸਾਨੂੰ ਇਹ ਗੱਲ ਕਹਿੰਦਾ ਉਹ, ਉਹਦੇ ਬਾਪ ਨੇ ਮਹਿੰਦਰ ਟਿਕੈਤ ਨੇ ਸਾਡਾ ਦਿੱਲੀ ਗਏ ਤੇ ਸਾਡੀ ਸਟੇਜ ਖੋਲ੍ਹੀ ਤੀ ਰਾਜੇਵਾਲ ਵਿੱਚੇ, ਤੇ ਹੁਣ ਕੁੱਤੇ ਭਗਾਉਂਦੇ ਨਾਲ ਫਿਰਦੇ ਨੇ ਇਹ। ਉਹਦਾ ਹੀ ਮੁੰਡਾ ਇਹ ਮਹਿੰਦਰ ਟਿਕੈਤ ਦਾ ਜੀ, ਇਹ ਅੱਜ ਰਾਜੇਵਾਲ ਫਿਰਦਾ, ਉਹਦੇ ਰੋਂਦਾ ਤੀ ਮੇਰੇ ਤੋਂ ਸਟੇਜ ਖੋਲ੍ਹੀ, ਅਸੀਂ ਦਿੱਲੀ ਖੁਦ ਵਿੱਚ ਤੇ ਉਹਦੇ।
ਹੁਣ ਵੀ ਬਿਆਨ ਬਹੁਤ ਦੇਈ ਜਾਂਦੇ ਜੀ, ਕਹਿੰਦੇ ਜੀ ਮਰਦਾ ਮਰ ਜਾਵੇ, ਅਸੀਂ ਥੋੜੀ ਮਰਨ ਤੇ ਬਿਠਾਇਆ ਹੋਇਆ।
ਨਹੀਂ, ਅਸੀਂ ਤਾਂ ਅਰਦਾਸ ਕਰਦੇ ਹਾਂ ਮਹਾਰਾਜ ਮੂਹਰੇ ਵੀ ਇਹਨੂੰ ਸਾਡੀ ਵੀ ਜ਼ਿੰਦਗੀ ਲੱਗ ਜਾਵੇ ਬਸ, ਸਾਡੀ ਜ਼ਿੰਦਗੀ ਅਸੀਂ ਖਤਮ ਹੋ ਜਾਂਗੇ ਕੋਈ ਗੱਲ ਨਹੀਂ, ਸਾਡਾ ਲੀਡਰ 9 ਬਰ 9 ਰਹੇ।
ਵਿਸ਼ਵਾਸ ਹੈ ਪੂਰਾ ਲੀਡਰ ਦੇ ਉੱਤੇ?
ਫੁੱਲ ਜੀ, ਫੁੱਲ ਫੁੱਲ, ਰੱਬ ਜਿੰਨਾ ਵਿਸ਼ਵਾਸ ਹੈ ਜੀ, ਜਿੰਨਾ ਰੱਬ ਤੇ ਵਿਸ਼ਵਾਸ ਲੋਕ ਕਰਦੇ ਨੇ, ਸਾਨੂੰ ਇਹ ਤੇ ਇੰਨਾ ਵਿਸ਼ਵਾਸ ਹੈ ਜੀ।
ਪਹਿਲਾਂ ਜਿਹੜੇ ਕਾਮਰੇਡਾਂ ਨੇ ਤਾਂ ਸਾਡਾ ਪਹਿਲਾਂ ਦੀਪ ਸਿੱਧੂ ਵੀਰੇ ਗਦਾਰ ਕਹਿਤਾ ਤੇ ਉਹਨੂੰ ਵੀ ਹਨਾ, ਜਿਹੜੇ ਕਾਮਰੇਡ ਨੇ ਮਤਲਬ ਪਹਿਲਾਂ ਉਹਨੂੰ ਵੀ ਗਦਾਰ ਕਹਿੰਦੇ ਤੇ ਜਿਹੜਾ ਸਾਡਾ ਯੋਧਾ ਸੀਗਾ ਹਨਾ ਦੀਪ ਸਿੱਧੂ, ਅਸੀਂ ਦੀਪ ਸਿੱਧੂ ਦਾ ਸੈਕਿੰਡ ਬਾਬਾ ਇਹ ਡੱਲੇਵਾਲ ਨੂੰ ਮੰਨਦੇ ਵੀ ਸੈਕਿੰਡ ਉਹ ਨੇ। ਜਿਵੇਂ ਦੀਪ ਸਿੱਧੂ ਸੀਗਾ ਇੱਕ ਹਨਾ ਲੋਕਾਂ ਨੂੰ ਇਕੱਠੇ ਕਰਨ ਵਾਸਤੇ, ਐਂ ਡੱਲੇਵਾਲ ਜੀ ਨੇ ਹਨਾ। ਇਹ ਜਿਹੜੇ ਕਾਮਰੇਡ ਨੇ ਗਦਾਰ ਨੇ ਜੀ, ਮੰਨ ਲਓ ਜਿਹੜੇ ਕਾਮਰੇਡ ਨੇ ਉੱਥੇ ਦੇ ਬੈਠੇ ਨੇ ਜੀ, ਅੱਜ ਟੋਹਾਣੇ ਲੋਕਾਂ ਨੂੰ ਇਕੱਠ ਕਰ ਰਹੇ ਨੇ ਜੀ।
ਹਾਂਜੀ, ਪਰ ਆਪਾਂ ਇੱਕ ਗੱਲ ਮੈਂ ਇੱਕ ਇੱਥੇ ਕਹਿਣੀ ਚਾਹੁੰਦਾ ਬਾਈ, ਆਪਾਂ ਕਾਮਰੇਡਾਂ ਨੂੰ ਕਹਿ ਦਿੰਦੇ ਆ, ਇਸ ਮੋਰਚੇ ਦੇ ਵਿੱਚ ਵੀ ਬਹੁਤ ਸਾਰੇ ਵੀਰ ਵਿਚਾਰਧਾਰਾ ਉਹਨਾਂ ਦੀ ਕਾਮਰੇਡ ਹੋਊਗੀ, ਪਰ ਉਹ ਪਹੁੰਚੇ ਹੋਏ ਆ ਬਾਈ ਜੀ। ਪਰ ਇਹ ਮੈਨੂੰ ਲੱਗਦਾ ਵੀ ਅੰਦਰ ਇੱਕ ਮੈਲ ਜਿਹੜੀ ਹੁੰਦੀ ਹੈ ਨਾ, ਉਹ ਇੱਕ ਪੰਥਕ ਬੰਦੇ ਦੇ ਅੰਦਰ ਵੀ ਹੋ ਸਕਦੀ, ਕਾਮਰੇਡ ਦੇ ਅੰਦਰ ਹੋ ਸਕਦੀ।
ਨਹੀਂ ਜੀ, ਨਹੀਂ ਨਹੀਂ ਜੀ, ਜਿਹੜਾ ਕੋਈ ਹਨਾ ਸੰਘਰਸ਼ ਜਿੱਤਿਆ ਜਾਊਗਾ ਉਹ ਮੰਨ ਲਓ ਕੇਸਰੀ ਝੰਡੇ ਦੇ ਜਿੱਤਿਆ ਜਾਊਗਾ। ਜਿਹੜਾ ਕੋਈ ਸਿੱਖ ਧਰਮ ਦੀ ਗੱਲ ਕਰਦਾ, ਜਿਵੇਂ ਦੀਪ ਸਿੱਧੂ ਕਰਦੇ ਸੀਗੇ, ਡੱਲੇਵਾਲ ਜੀ ਹਨਾ ਜਕਾਰੇ ਲਾਉਂਦੇ ਨੇ ਅੰਮ੍ਰਿਤ ਛਕਿਆ ਹੋਇਆ, ਤਾਂ ਕਾਮਰੇਡਾਂ ਨੂੰ ਵੀਰੇ ਚੁੱਭਦਾ ਹਨਾ। ਜਿਹੜੇ ਸਹੀ ਕਾਮਰੇਡ ਨੇ ਉਹ ਤਾਂ ਹੈਗੇ ਨੇ ਸਾਡੇ ਨਾਲ, ਜਿਹੜੇ ਹਨਾ ਝੋਲਾ ਛਾਪ ਨੇ, ਜਿਵੇਂ ਉਗਰਾਹਾਂ ਹੋ ਗਿਆ, ਲੱਖੋਵਾਲ ਹੋ ਗਿਆ, ਰਾਜੋਵਾਲ ਹੋ ਗਿਆ, ਉਹਨੇ ਬਕਾਊ ਮਾਲ ਪਹਿਲਾਂ ਵੋਟਾਂ 'ਚ ਵੀ ਖੜੇ ਹੋਏ ਨੇ ਹਨਾ, ਉਹਨਾਂ ਨੂੰ ਕੋਈ ਨਹੀਂ ਅੱਜ ਖਾਲੀ ਬੱਸਾਂ ਗਈਆਂ ਨੇ ਵੀ ਮੇਰਾ ਪਿੰਡ ਖੜਿਆਲਾ, 4 ਬੱਸਾਂ ਦੀਆਂ 2 ਉਹਨਾਂ ਦੀਆਂ ਖਾਲੀ ਗਈਆਂ ਨੇ, ਅਸੀਂ ਭਰ ਕੇ ਲਏ ਆਪਦੀਆਂ ਜੀ।
ਤੇ ਅੱਜ ਫਿਰ ਕਿਵੇਂ ਵੇਖਦੇ ਹੋ ਜੀ? ਇਹ ਤਾਂ ਕਹਿੰਦੇ ਕਹਾਉਂਦੇ ਸੀ ਵੀ ਅਸੀਂ ਤਾਂ ਭਾਈ ਸਾਡੇ ਬਿਨਾਂ ਤਾਂ ਇਹ ਮੋਰਚੇ ਜਿੱਤੇ ਨਹੀਂ ਹੋਣੇ, ਪਰ ਅੱਜ ਇੱਥੇ ਇਕੱਠ ਹੈ, ਉੱਥੇ ਜ਼ਿਆਦਾ ਨਹੀਂ ਦਿਖ ਰਿਹਾ।
ਬਾਕੀ ਤਾਂ ਹਨਾ ਜੀ, ਚਲੋ ਸ਼ਹੀਦਾਂ ਦੀ ਧਰਤੀ ਹੈ, ਇਹ ਕੁਰਬਾਨੀਆਂ ਦੇਣੀਆਂ ਪੈਂਦੀਆਂ ਨੇ, ਕੋਈ ਐਡੀ ਗੱਲ ਨਹੀਂ। ਜੇ ਅਸੀਂ ਕੁਰਬਾਨੀ ਵੀ ਦੇ ਦਾਂਗੇ ਡੱਲੇਵਾਲ ਜੀ ਦੀ, ਕੋਈ ਫਰਕ ਨਹੀਂ ਪੈਂਦਾ। ਸਾਡੇ ਗੁਰੂ ਸਾਹਿਬ ਨੇ ਵੀ ਕੁਰਬਾਨੀਆਂ ਦਿੱਤੀਆਂ ਨੇ, ਉਹਨਾਂ ਦੇ ਪਿੱਛੇ ਆਪਾਂ ਸ਼ਹੀਦੀ ਦਿਹਾੜੇ ਮਨਾਏ ਨੇ, ਕੋਈ ਫਰਕ ਨਹੀਂ ਪੈਣਾ, ਪਰ ਅਸੀਂ ਜਿੱਤਾਂਗੇ, ਸੰਘਰਸ਼ ਜਿੱਤ ਕੇ ਜਾਵਾਂਗੇ ਬਾਈ ਹਨਾ। ਕੁਰਬਾਨੀਆਂ ਸਾਨੂੰ ਚਲੋ ਡੱਲੇਵਾਲ ਜੀ ਦੀ ਹੋਈ ਹੋਰ ਵੀ ਦੇ ਸਕਦੇ ਹਾਂ ਅਸੀਂ, ਕੁਰਬਾਨੀਆਂ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ।
ਪਰ ਜਿਹੜਾ ਬੰਦਾ ਕੁਰਬਾਨੀ ਦੇ ਲਈ ਜੀਂਦੇ ਜੀ ਕੁਰਬਾਨੀ ਦੇ ਰਿਹਾ, ਘੱਟੋ ਘੱਟ ਉਹਦੇ ਨਾਲ ਤਾਂ ਲੱਗਣਾ ਚਾਹੀਦਾ ਬਾਈ। ਬਲਕਿ ਬਾਅਦ ਦੇ ਵਿੱਚ ਬਰਸੀਆਂ ਦੇ ਉੱਤੇ ਹਰੇਕ ਪਹੁੰਚ ਕੇ ਫਿਰ ਕਹਿੰਦੇ ਜੀ ਸਾਨੂੰ ਬੋਲਣ ਦਿਓ 2 ਮਿੰਟ ਜੀ, ਮੌਕੇ ਤੇ ਨਹੀਂ ਪੁੱਜਦੇ, ਬਰਸੀ ਵੇਲੇ ਮਾਈਕ ਜ਼ਰੂਰ ਫੜਨਾ ਚਾਹੁੰਦੇ ਆ ਜੀ।
ਨਹੀਂ, ਉਹ ਤਾਂ ਹੁਣ ਦੇਖਦੀ ਆ ਨਾ ਜੀ, ਅੱਜ ਡੱਲੇਵਾਲ ਦੇ ਇੱਕ ਸੁਨੇਹੇ ਤੇ ਮੰਨ ਲਓ ਘੱਟੋ ਘੱਟ 3-4 ਲੱਖ ਬੰਦਾ ਪਹੁੰਚਿਆ ਬਈ ਹਨਾ, ਉਹਨੂੰ ਵੀ ਮਤਲਬ ਸਕੂਨ ਮਿਲੂਗਾ ਵੀ ਮੇਰੇ ਮਗਰ ਹੈਗੇ ਨੇ। ਬਾਕੀ ਗਦਾਰਾਂ ਦਾ ਕੰਮ ਤਾਂ ਹਨਾ ਸੈਕਿੰਡ ਇਕੱਠ ਕਰਨੀ, ਉਹ ਅੱਜ ਕਰਤਾ ਉਹਨਾਂ ਨੇ, ਟੋਹਾਣੇ 'ਚ ਕਰਤਾ, ਗਦਾਰੀਪਣਾ ਦਿਖਾਤਾ ਬਾਈ ਜੀ।
ਹਾਂਜੀ।
ਸਤਿ ਸ੍ਰੀ ਅਕਾਲ ਵੀਰੇ।
ਕਿੱਥੋਂ ਆਏ ਜੀ?
ਆ ਸਰੌਦ ਬੱਗੀ ਸਰੌਦ punjabi lok ਗਾਇਕ।
ਅੱਛਾ, ਕਿਵੇਂ ਦੇਖਦੇ ਹੋ ਬਾਈ ਜੀ, ਕੋਈ ਹੈਗਾ ਗੀਤ ਵੀ ਹੈ ਕੋਈ? ਸੁਣਾਓ ਬਾਈ।
ਹੋ ਸੈਂਟਰ ਦੇ ਪਿੱਠੂ ਸਾਡੇ ਸੀਨੇ ਪਿੱਤਲ ਭਰ ਗਏ, ਜੇਲਾਂ ਦੇ ਵਿੱਚ ਮੈਂਟਲ ਕਰਤੇ ਪ੍ਰੋਫੈਸਰ ਸਿੰਘ ਵਰਗੇ। ਹੋ ਕਦ ਛੱਡਣਾ ਬੰਦੀ ਸਿੰਘਾਂ ਨੂੰ, ਕਦ ਛੱਡਣੇ ਦੱਸ ਹਵਾਰੇ। ਹੋ ਮਰਦਾਂ ਨਾਲ ਮੱਥੇ ਨੀ ਲਾ ਨਾ ਤੂੰ ਸਰਕਾਰੇ, ਹੋ ਮਰਦਾਂ ਨਾਲ ਮੱਥੇ ਨੀ ਲਾ ਨਾ ਤੂੰ ਸਰਕਾਰੇ। ਹੋ ਕਦੇ ਦੱਬਣਾ ਚਾਹੁੰਦੀ ਖੇਤਾਂ ਨੂੰ, ਹੋ ਕਦੇ ਦੱਬਣਾ ਚਾਹੁੰਦੀ ਫਸਲਾਂ, ਹੋ ਤੇਰੇ ਅੱਗੇ ਕਦੇ ਨਾ ਝੁਕਣੀਆਂ ਇਹ ਨਲੂਏ ਦੀਆਂ ਨਸਲਾਂ। ਹੋ 47 84 ਚੇਤੇ ਨੇ ਓ, ਹੋ 47 84 ਚੇਤੇ ਨੇ, ਹੋ ਚੇਤੇ ਘੱਲੂਘਾਰੇ। ਹੋ ਮਰਦਾਂ ਨਾਲ ਮੱਥੇ ਨੀ ਲਾ ਨਾ ਤੂੰ ਸਰਕਾਰੇ, ਹੋ ਮਰਦਾਂ ਨਾਲ ਮੱਥੇ ਨੀ ਲਾ ਨਾ ਤੂੰ ਸਰਕਾਰੇ। ਵਾਹਿਗੁਰੂ ਜੀ ਕਾ ਖਾਲਸਾ।
ਉਹ ਭਾਈ ਇੱਕ ਦੀਪ।
ਕਿੱਥੋਂ ਆਏ ਹੋ ਬਾਈ ਜੀ?
ਬਾਈ ਮੈਂ ਸਰੌਦ ਪਿੰਡ ਆ ਸਰ, ਮਲੇਰਕੋਟਲੇ ਲਾਗੇ ਬੱਗੀ ਸਰੌਦ, ਜਿਵੇਂ ਆਪਾਂ ਕਹਿੰਦੇ ਵੀ ਕਲਾਕਾਰੀ ਤੌਰ ਤੇ। ਤੇ ਸਾਡੇ ਨਾਲ ਹਰਦੇਵ ਸਿੰਘ ਪੱਪੂ ਜੀ ਕਲਿਆਣ, ਪੰਜਾਬ ਕਿਸਾਨ ਵਿੰਗ ਦੇ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਇਹ ਵੀ ਪਹੁੰਚੇ ਨੇ ਕਾਫੀ।
ਹਾਂਜੀ ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
Punjabi Lok Channel ਦੇ ਅਸੀਂ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਹਰ ਸੰਘਰਸ਼ ਨੂੰ ਮੂਹਰੇ ਹੋ ਕੇ ਰਿਕਾਰਡ ਕੀਤਾ। ਸੋ ਮੈਂ ਬਾਈ ਜੀ, ਜਿੰਨੀ ਸੰਗਤ ਆਈ ਹੈ, ਬਾਈ ਦੀਪ ਸਿੰਘ ਸਿੱਧੂ ਦੀ ਤਰਫੋਂ ਹਾਜ਼ਰੀ ਲਵਾਉਣੀ ਆ ਸੰਗਤ ਨੂੰ। ਬਾਈ ਦੀਪ ਸਿੰਘ ਸਿੱਧੂ ਨੇ ਕਿਹਾ ਸੀ ਵੀ ਪੰਜਾਬ ਨੂੰ ਕਲੋਨੀ ਸਮਝ ਰੱਖਿਆ ਸਰਕਾਰਾਂ ਨੇ। ਸਾਡੇ ਮਸਲਿਆਂ ਦਾ ਤੇ ਫਸਲਾਂ ਦਾ ਤੇ ਸਾਡੇ ਮਸਲਿਆਂ ਦਾ ਜਿਹੜਾ ਹੱਲ ਹੈ, ਸਾਡਾ ਏਕਤਾ ਤੇ ਏਕਤਾ ਦੇ ਨਾਲ ਪੰਜਾਬ ਅੱਗੇ ਵਧੂ। ਬਾਈ ਮੇਰੀ ਸਾਰਿਆਂ ਨੂੰ ਬੇਨਤੀ ਹੈ ਬਈ ਅੱਜ ਦੀਪ ਸਿੰਘ ਸਿੱਧੂ ਨੂੰ ਆਪਾਂ ਸਾਰੇ ਆ ਭਰਾਵਾਂ ਦੇ ਵਿੱਚ ਦੀ ਵੇਖਣਾ ਕਿ ਉਹ ਬੰਦੇ ਨੇ ਇੱਕ ਸੱਚੀ ਗੱਲ ਆਖੀ ਸੀ ਬਈ ਪੰਜਾਬ ਹੈ ਜਿਹੜਾ, ਇਹਨੂੰ ਬਚਾਉਣ ਦੀ ਲੋੜ ਹੈ, ਇਹਦੇ ਫਲਸਫੇ ਨੂੰ ਬਚਾਉਣ ਦੀ ਲੋੜ ਹੈ। ਸੋ ਸਾਰੇ ਭਰਾ ਇਕੱਠੇ ਹੋ ਕੇ ਆਪਾਂ, ਜਿਵੇਂ ਡੱਲੇਵਾਲ ਸਾਹਿਬ ਜਗਜੀਤ ਸਿੰਘ ਜੀ ਬੈਠੇ ਨੇ, ਕਿੰਨੇ 40ਵੇਂ ਦਿਨ ਦੇ ਵਿੱਚ ਹੋ ਗਏ ਨੇ ਅੱਜ, ਤੇ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਸਪੋਰਟ ਕੀਤੀ ਆ ਪੰਜਾਬ ਨੇ, ਔਰ ਕੇਂਦਰ ਸਰਕਾਰ ਨੂੰ ਪਤਾ ਤਾਂ ਹੈਗਾ, ਪਰ ਉਹਨਾਂ ਨੇ ਆਪਾਂ ਨੂੰ ਗੁਲਾਮ ਰੱਖਣਾ। ਇਸ ਕਰਕੇ ਆਪਾਂ ਗੁਲਾਮ ਨਹੀਂ ਰਹਿਣਾ ਬਾਈ ਜੀ, ਆਪਣੇ ਹੱਕ ਲੈਣੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਇੱਕ ਗੱਲ ਜੀ ਅੱਜ ਲੋਕਾਂ ਨੇ ਕਲੀਅਰ ਕਰਤੀ ਆ ਵੀ ਲੀਡਰ ਇਮਾਨਦਾਰ ਹੋਵੇ ਤਾਂ ਅਸੀਂ ਮਰਨ ਤੱਕ ਵੀ ਜਾ ਸਕਦੇ ਹਾਂ।
ਥਲੀ ਸਾਹਿਬ, ਬਿਲਕੁਲ ਇਹ ਸਿਆਣੀ ਗੱਲ ਹੈ। ਦੇਖੋ, ਇਹ ਇਮਾਨਦਾਰੀ ਨਾਲ ਗੁਰੂ ਭਰੋਸੇ ਬੈਠੇ ਨੇ ਔਰ ਹਰ ਇੱਕ ਦੇ ਅੰਦਰ ਇਹਨਾਂ ਦਾ ਜਿਹੜੀ ਇਹਨਾਂ ਪ੍ਰਤੀ ਸਰਧਾ ਸਤਿਕਾਰ ਆ ਵਧਿਆ। ਲੇਕਿਨ ਸਾਡਾ ਜਿਹੜੀ ਕਿਰਤ ਆ, ਬਾਬੇ ਨਾਨਕ ਨੇ ਸਾਨੂੰ ਕਿਸਾਨੀ ਖਿੱਤਾ ਦਿੱਤਾ ਸੀ, ਇਹਨੂੰ ਬਚਾਉਣ ਦੀ ਲੋੜ ਹੈ ਪੰਜਾਬ ਦੇ ਲੋਕਾਂ ਨੂੰ। ਸੋ ਮੈਂ ਧੰਨਵਾਦ ਕਰਦਾ, ਤੁਸੀਂ ਮੇਰਾ ਭੋਰਾ ਸਮਾਂ ਮੇਰਾ ਦਿੱਤਾ।
ਧੰਨਵਾਦ ਤੁਹਾਡੇ।
ਬਾਈ ਜੀ, ਮੈਂ ਕਹਿਣਾ ਵੀ ਦੀਪ ਸਿੱਧੂ ਇੱਕ ਬੜੀ ਤਕੜੀ ਰੂਹ ਸੀ, ਰੱਬੀ ਰੂਹ ਸੀ, ਹਨਾ? ਤੇ ਅੱਜ ਬੜੀ ਯਾਰ ਉਹਨਾਂ ਦੀ ਘਾਟ ਮਹਿਸੂਸ ਹੋ ਰਹੀ ਹੈ ਦੀਪ ਸਿੱਧੂ ਦੀ। ਜੇ ਅੱਜ ਇੱਥੇ ਹੁੰਦਾ ਗੱਲ ਹੀ ਵੱਖਰੀ ਸੀਗੀ। ਚਲੋ ਉਹਦੀ ਚਿਣਗ ਲਾਈ ਹੋਈ ਹੈ ਨਾ, ਅੱਜ ਚੜ੍ਹਦੀ ਕਲਾ ਦੇ ਵਿੱਚ ਮੋਰਚਾ। ਜੇ ਤੁਸੀਂ ਉਗਰਾਹਾਂ ਦੀ ਗੱਲ ਕਰਦੇ ਹੋ ਬਾਈ, ਤੁਹਾਨੂੰ ਪਤਾ ਵੀ ਆਪਣੇ ਬੰਦੀ ਸਿੰਘਾਂ ਦਾ ਮੋਰਚਾ ਲੱਗਿਆ ਹੈ ਮੋਹਾਲੀ, ਹਨਾ? ਤੇ ਪਿਛਲੇ ਸਾਲ ਜਨਵਰੀ ਦੇ ਵਿੱਚ ਉੱਥੇ ਇਕੱਠ ਰੱਖਿਆ ਸੀਗਾ ਤੇ ਅਸੀਂ ਵੀ ਗਏ ਤੇ ਸ਼ਾਇਦ ਤੁਸੀਂ ਵੀ ਗਏ ਹੋਵੋਗੇ। ਤੇ ਉਹੀ ਤਰੀਕ ਵਾਲੇ ਦਿਨ ਉਗਰਾਹਾਂ ਨੇ ਹਰਿਆਣੇ ਦੇ ਵਿੱਚ ਇਕੱਠ ਰੱਖਿਆ ਸੀਗਾ। ਤੇ ਤੁਸੀਂ ਦੇਖੋ ਵੀ ਆਪਦੇ ਪੰਜਾਬ ਲਈ ਦਰਦ ਨਹੀਂ ਰੱਖਦੇ ਬੰਦੇ ਇਹ ਉਗਰਾਹਾਂ ਵਰਗੇ ਜਿਹੜੇ ਦਲਾਲ ਨੇ, ਜਿਹੜੇ ਗਦਾਰ ਨੇ। ਤੇ ਜਦੋਂ ਅੱਜ ਅਸੀਂ ਇੱਥੇ ਡੱਲੇਵਾਲ ਸਾਹਿਬ ਨੇ ਸਾਨੂੰ ਬੁਲਾਇਆ, ਅਸੀਂ ਪਹੁੰਚੇ, ਸਾਡੀ ਨੌਜਵਾਨੀ ਸਾਰੀ ਇੱਥੇ, ਬਜ਼ੁਰਗ ਮਾਤਾਵਾਂ ਸਾਡੀਆਂ ਪਹੁੰਚੇ ਨੇ। ਅੱਜ ਉਹਨਾਂ ਨੇ ਬਾਈ ਹਰਿਆਣੇ ਇਕੱਠ ਰੱਖਿਆ ਫਿਰ, ਹਨਾ? ਤੇ ਜਿਹੜੀਆਂ ਜਾਗਦੀਆਂ ਜ਼ਮੀਰਾਂ ਵਾਲੇ ਨੇ, ਬਾਪੂ ਨੂੰ ਪਿਆਰ ਕਰਦੇ ਨੇ, ਹਨਾ, ਜਿਨ੍ਹਾਂ ਨੇ ਆਪਣੀ ਦੇਖੋ ਸਿਦਕ ਦੇ ਨਾਲ ਨਿਭਾ ਰਹੇ ਨੇ, ਉਹਨਾਂ ਨੂੰ ਕੀ ਲੋੜ ਸੀ ਬਾਈ? ਕਿਹਦੇ ਖਾਤਰ ਬੈਠੇ ਨੇ? ਸਾਡੀ ਨੌਜਵਾਨੀ ਖਾਤਰ, ਸਾਡੀ ਹੋਂਦ ਲਈ, ਸਾਡੀਆਂ ਫਸਲਾਂ ਲਈ, ਸਾਡੀਆਂ ਨਸਲਾਂ ਲਈ ਲੜ ਰਹੇ ਨੇ, ਹਨਾ? ਤੇ ਸਾਡਾ ਵੀ ਫਰਜ਼ ਬਣਦਾ ਸੀ ਕਿ ਅਸੀਂ ਪਹੁੰਚੀਏ ਉਹਨਾਂ ਦੇ ਇੱਕ ਹਾਕ ਤੇ, ਹਨਾ? ਤੇ ਬਾਈ ਅੱਜ ਪਹੁੰਚ ਗਏ। ਬਾਈ ਦੀਪ ਸਿੱਧੂ ਦੀ ਗੱਲ ਕਰਦਾ ਮੈਂ ਤੁਹਾਨੂੰ। ਦੀਪ ਸਿੱਧੂ ਜਦੋਂ ਅਸੀਂ ਪਿੰਡ ਨਾਰੀਕੇ ਪੈਂਦਾ ਬੁਲਾਇਆ ਸੀ ਨਾ, ਤੇ ਸ਼ਾਇਦ ਤੁਹਾਨੂੰ ਵੀ ਯਾਦ ਹੋਊਗਾ, ਤੇ ਉਹਨਾਂ ਦੀ ਮੈਂ ਲਾਸਟ ਸਪੀਚ ਸੁਣੀ ਸੀ। ਉਹ ਫਿਰ ਉਹਨਾਂ ਨੇ ਮੇਰੇ ਪਿੰਡ ਸਰੌਦ ਆਉਣਾ ਸੀ ਉਦੋਂ ਬਾਅਦ ਦੇ ਵਿੱਚ, ਚਲੋ ਉਹ ਰੱਬ ਨੂੰ ਨਹੀਂ ਮਨਜ਼ੂਰ ਸੀਗਾ। ਤੇ ਜਿਹੜੀ ਉਹ ਗੱਲ ਸਰਕਾਰ ਨੂੰ ਕਿਉਂ ਚੁਭੀ ਸੀ ਬਾਈ ਦੀਪ ਸਿੱਧੂ ਦੀ, ਤੇ ਉਹਨਾਂ ਨੇ ਜਦੋਂ ਉੱਥੇ ਜਿਹੜੀ ਉਹ ਆਪਣੇ ਸ੍ਰੀ ਸਾਹਿਬ ਨੂੰ ਚੱਕਿਆ ਤੇ ਇੱਕ ਪਾਸੇ ਝਾੜੂ ਚੱਕਿਆ ਸੀਗਾ, ਚੱਕਿਆ ਸੀ ਕਿ ਨਾ? ਉਹ ਗੱਲ ਉਹ ਪਿੰਡ ਨਾਰੀਕੇ ਦੀ ਆ। ਤੇ ਉਹ ਲਾਸਟ ਸਪੀਚ ਸੀ ਉਹਨਾਂ ਦੀ।
ਜੀ ਮੈਂ
ਹਾਂਜੀ, ਤੁਸੀਂ ਉੱਥੇ ਸੀਗੇ, ਅਸੀਂ ਵੀ ਉੱਥੇ ਸੀ ਬਾਈ। ਤੇ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਦੱਸੋ ਵੀ ਕਿੱਧਰ ਹੋਣਾ ਚਾਹੁੰਦੇ ਹੋ, ਵੀ ਸ੍ਰੀ ਸਾਹਿਬ ਵੱਲ ਹੋਵੋਗੇ ਕਿ ਝਾੜੂ ਵੱਲ ਹੋਵੋਗੇ? ਤਾਂ ਜਿਹੜੀ ਉੱਥੇ ਪਿੰਡ ਦੀ ਸੰਗਤ ਬੈਠੀ ਸੀ ਜਾਂ ਹੋਰ ਬਹੁਤ ਸਾਰੀ ਦੂਰ ਦੁਰਾਡੇ ਸੰਗਤ ਆਈ ਸੀ ਉਹਨਾਂ ਨੂੰ ਪਿਆਰ ਕਰਨ ਵਾਲੇ, ਤਾਂ ਉਹਨਾਂ ਨੇ ਸਾਰਿਆਂ ਨੇ ਇੱਕੇ ਜਵਾਬ ਦਿੱਤਾ ਸੀ ਕਿ ਵੀ ਅਸੀਂ ਸ੍ਰੀ ਸਾਹਿਬ ਕੰਨੀ ਹੋਵਾਂਗੇ, ਨਿਸ਼ਾਨ ਸਾਹਿਬ ਥੱਲੇ ਹੋਵਾਂਗੇ ਜੀ। ਇਹੀ ਗੱਲ ਚੱਲੀ, ਸਟੇਟ ਦੀਆਂ ਅੱਖਾਂ ਚੁੱਭ ਗਈ ਵੀ ਜੇ ਕਿਤੇ ਇਹ ਬੰਦਾ ਬਾਈ ਜਿਉਂਦਾ ਰਹਿ ਗਿਆ, ਇਹ ਪਾਸਾ ਪਲਟ ਦੂਗਾ ਦੁਨੀਆ ਦਾ, ਸਿੱਧਾ ਸੀਐਮ ਬਣਦਾ ਬਾਈ ਉਹ। ਤੇ ਉਹ ਮੁੰਡਾ ਸਾਤੋਂ ਜਾਨ ਮਤਲਬ ਚਲਿਆ ਗਿਆ, ਬਹੁਤ ਵੱਡਾ ਦੁੱਖ ਹੋਇਆ ਹਨਾ ਇਸ ਗੱਲ ਦਾ। ਤੇ ਜੇ ਅੱਜ ਹੁੰਦਾ ਬਾਈ ਗੱਲ ਹੀ ਵੱਖਰੀ ਸੀਗੀ ਹਨਾ। ਤੇ
ਪਰ ਚਲੋ ਅੱਜ ਵੀਰ ਉਹ ਸਾਡੇ ਵਿੱਚ ਨਹੀਂ ਹੈ, ਪਰ ਸਾਨੂੰ ਚਲੋ ਇੰਨਾ ਕੁ ਹੈ ਮਾਣ ਭਰਾ ਦੇ ਉੱਤੇ, ਉਹਦੇ ਉੱਤੇ ਵੀ ਉਹ ਸਾਡੇ ਨੌਜਵਾਨਾਂ ਦੇ ਚਿਣਗ ਲਾ ਗਿਆ ਬਾਈ ਜੀ।
ਲਾ ਗਿਆ ਬਾਈ, ਬਹੁਤ ਵੱਡੀ ਚਿਣਗ ਲਾ ਗਿਆ। ਆ ਜਿਹੜੇ ਆਪ ਦੀਵੇ ਜਗਦੇ ਨੇ ਬਾਈ ਦੀਪ ਸਿੱਧੂ ਦੇ ਜਗਾਏ ਹੋਏ ਨੇ ਬਾਈ ਸਾਰੇ ਇਹ।
ਤੁਹਾਡੇ ਸਾਹਮਣੇ ਆ ਸਾਰਾ, ਤੁਸੀਂ ਦੇਖੋ ਵੀ।
ਉਹਨੂੰ ਨੌਲੇਜ ਇੰਨੀ ਸੀਗੀ, ਉਹਨੂੰ ਜੀਓਪੋਲਿਟਿਕਸ ਦੀ ਨੌਲੇਜ ਸੀਗੀ, ਉਹਨੂੰ ਪੰਜਾਬ ਪ੍ਰਤੀ ਇੰਟਰਨੈਸ਼ਨਲ ਲੀਡਰ ਸੀਗਾ ਉਹ ਸਾਡਾ। ਤੇ ਬਾਈ ਜੀ ਗੱਲ ਆ ਵੀ ਉਹ ਇਲਾਕਾਈ ਲੀਡਰ ਨਹੀਂ ਸੀਗਾ। ਮੈਂ ਬਾਈ ਜੀ ਪਹਿਲੀ ਗ੍ਰਿਫਤਾਰੀ ਉਹਨਾਂ ਨਾਲ ਦਿੱਤੀ ਆ ਤਿਹਾੜ ਜੇਲ੍ਹ 'ਚ ਜਦੋਂ ਛਡਾਉਣ ਗਏ ਆ, ਤਾਂ ਪੰਜ ਬੰਦਿਆਂ ਦੇ ਰੂਪ 'ਚ ਜਥਾ ਜਦੋਂ ਜਾਂਦਾ ਰਿਹਾ ਸੀ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਸਾਨੂੰ ਉਸ ਜਥੇ ਦੇ ਰੂਪ 'ਚ ਭੇਜਿਆ ਸੀ ਵੀ ਜਿੰਨਾ ਚਿਰ ਦੀਪ ਸਿੱਧੂ ਨੂੰ ਸਰਕਾਰ ਰਿਲੀਜ਼ ਨਹੀਂ ਕਰਦੀ, ਓਨਾ ਚਿਰ ਆਪਣੀ ਪਾਰਟੀ ਬੰਨੀਓ ਪੰਜ ਮੈਂਬਰੀ ਜਥਾ ਡੇਲੀ ਗ੍ਰਿਫਤਾਰੀ ਦਿਆ ਕਰੂਗਾ। ਇਹ ਅਸੀਂ ਰੋਜ਼ ਅਰਦਾਸ ਕਰਕੇ ਵੀ ਜਾਂਦੇ ਰਹੇ ਹਾਂ, ਪਰ ਅਸੀਂ ਹੁਣ ਵੀ ਅਰਦਾਸ ਕਰਦੇ ਹਾਂ ਵੀ ਸਾਰੀ ਕੌਮ ਨੂੰ ਇਤਫਾਕ ਬਖਸ਼ੇ ਸੱਚੇ ਪਾਤਸ਼ਾਹ, ਜਿਹਦੇ ਨਾਲ ਕਿਸਾਨੀ, ਮਜ਼ਦੂਰ, ਵਪਾਰ, ਪੰਜਾਬ ਦਾ ਕਿੱਤਾ ਵਧੇ ਫੁੱਲੇ। ਇਹ ਸਾਡੇ ਲੋਕਾਂ ਨੇ ਸ਼ਹਾਦਤਾਂ ਬਹੁਤ ਦੇ ਲਈਆਂ ਬਾਈ ਜੀ, ਪਰ ਅਸੀਂ ਚਾਹੁੰਦੇ ਹਾਂ ਵੀ ਅਸੀਂ ਆਪਦੀ ਅਣਖ ਅਤੇ ਸਵੈਮਾਨ ਲਈ ਜ਼ਮੀਰ ਨੂੰ ਜਿੰਦਾ ਰੱਖ ਕੇ ਇਹ ਲੜਾਈ ਲੜੀਏ। ਤੁਹਾਡੇ ਵਰਗੇ ਜਿਹੜੇ ਮੀਡੀਆ ਵਾਲੇ ਭਰਾ ਆਏ ਨੇ, ਤੁਹਾਡੇ ਨਾਲ ਵੀ ਸਾਡੀ ਸਪੋਰਟ ਹੈਗੀ ਆ। ਤੁਸੀਂ ਬੜੀ ਸਿੱਦਤ ਨਾਲ, ਇਮਾਨਦਾਰੀ ਨਾਲ ਲੋਕਾਂ ਦੀਆਂ ਭਾਵਨਾਵਾਂ ਨੂੰ ਸੰਗਤਾਂ ਦੇ ਵਿੱਚ ਦਿਖਾਉਂਦੇ ਹੋ। ਬਹੁਤ ਬਹੁਤ ਧੰਨਵਾਦ ਹੈ ਜੀ।
ਬਹੁਤ ਸ਼ੁਕਰੀਆ ਜੀ। ਸਤਿ ਸ੍ਰੀ ਅਕਾਲ। ਸੋ ਅੱਜ ਇਕੱਠ ਦੀਆਂ ਹੋਰ ਬਹੁਤ ਸਾਰੀਆਂ ਤਸਵੀਰਾਂ ਤੁਹਾਨੂੰ। ਹਾਂਜੀ, ਹਾਂਜੀ, ਹਾਂਜੀ।
ਬਾਈ ਜੀ, ਜਿਹਦੀਆਂ ਨਾ ਮਤਲਬ ਵੀ ਅਣਖ ਦੀ ਗੱਲ ਕਰੀਏ ਆਪਾਂ ਵੀ ਜਿਹਦੀਆਂ ਜ਼ਮੀਰਾਂ ਜਾਗਦੀਆਂ। ਮੈਂ 14 ਸਾਲ ਦੀ ਉਮਰ 'ਚ ਸੀਗਾ, ਛੋਟਾ ਜਿਹਾ ਬੱਚਾ। ਮੈਂ 26 ਦਿਨ ਕੱਟ ਕੇ ਆਇਆ ਲੱਡੇ ਦੀ ਕੋਠੀ ਬਾਦਲ ਸਾਹਿਬ ਦੇ ਨਾਲ, ਜਦੋਂ SYL ਦੀ ਖਾਤਰ। ਤੇ ਹੁਣ ਮੈਨੂੰ 30 ਸਾਲ ਹੋ ਗਏ ਕਿਸਾਨ ਯੂਨੀਅਨ 'ਚ ਚੱਲਦੇ ਨੂੰ। ਪਸ਼ੌਰਾ ਸਾਹਿਬ ਦੇ ਨਾਲ ਕਿਸੇ ਨੇ ਪਸ਼ੌਰਾ ਸਾਹਿਬ ਨੂੰ ਕਿਹਾ ਸੀ, ਜਦੋਂ ਲੱਖੋਵਾਲ ਵਿਕਿਆ, ਕਹਿੰਦਾ ਜੀ ਬਠਿੰਡੇ ਦੇ ਵਿੱਚ ਅਸੀਂ ਰਤਨ ਹਾਜੀ ਗੁਰਦੁਆਰੇ 'ਚ ਲੰਗਰ ਛਕੀ ਜਾਂਦੇ ਹਾਂ। ਕਹਿੰਦੇ ਜੀ ਮਤਲਬ ਅਫਵਾਹ ਹੁੰਦੀ ਹੈ ਵੀ ਮਤਲਬ ਲੱਖੋਵਾਲ ਤਾਂ ਵਿਕ ਗਿਆ, ਪਸ਼ੌਰਾ ਸਾਹਿਬ ਵੀ ਵਿਕ ਸਕਦਾ। ਉਹ ਕਹਿੰਦਾ ਮੈਂ ਕਿਸੇ ਦਾ ਦੁੰਬ ਛੱਲਾ ਨਹੀਂ, ਮੈਨੂੰ ਬਾਦਲ ਬੂਦਲ ਕੇ ਕੋਈ ਮੇਰੇ ਯਾਦ ਨਹੀਂ, ਮੈਂ ਬਰਾਬਰ ਦਾ। ਮੇਰੇ ਮਗਰ ਸਾਰਾ ਪੰਜਾਬ ਖੜ੍ਹਾ, ਉਹਨਾਂ ਦੇ ਮਗਰ ਤਾਂ ਕੁਛ ਪਾਰਟੀ ਦੇ ਬੰਦੇ ਨੇ, ਮੇਰੇ ਮਗਰ ਪੰਜਾਬ ਹੈ। ਅੱਜ ਉਹਦੀ ਸੋਚ ਤੇ ਜਗਜੀਤ ਸਿੰਘ ਡੱਲੇਵਾਲ ਮੇਰੇ ਤਾਂ ਪਿਤਾ ਦੇ ਸਮਾਨ ਹੈ, ਪਰ ਮੈਂ ਉਹਦਾ ਨਾਂ ਲੈਣਾ ਕਿਉਂਕਿ ਮਜਬੂਰੀ ਹੈ ਵੀ ਉਹਦਾ ਮੈਂ ਨਾਂ ਲੈਣਾ ਨਹੀਂ ਚਾਹੁੰਦਾ। ਪਰ ਇਹਦੀ ਸੋਚ ਤੇ ਵੀ ਪਹਿਰਾ ਦਿਆਂਗੇ ਠੋਕ ਕੇ, ਜਿਹਦੀਆਂ ਅੱਜ ਜ਼ਮੀਰਾਂ ਜਾਗਦੀਆਂ ਉਹ ਇੱਥੇ ਆਉਣਗੇ, ਜਿਹੜੇ ਦੱਲੇ ਆ ਉਹ ਨਹੀਂ ਆਉਂਦੇ, ਅੱਜ ਵੀ ਨਹੀਂ ਆਉਂਦੇ, ਸਵੇਰੇ ਵੀ ਨਹੀਂ ਆਉਂਦੇ।
ਜਿਹੜੇ ਚੋਰ ਨੇ ਜੀ, ਉਹ ਨਹੀਂ ਉਰੇ ਆਉਂਦੇ।
ਬਿਲਕੁਲ ਜੀ। ਸੋ ਲੋਕਾਂ ਦੇ ਵਿੱਚ ਇੱਕ ਨਿਰਾਸ਼ਾ ਵੀ ਹੈ ਵੀ ਯਾਰ ਤੁਹਾਡਾ ਲੀਡਰ ਤੁਹਾਡੇ ਖਾਤਰ ਜਾਨ ਤਲੀ ਤੇ ਲਾਈ ਬੈਠਾ, ਪਰ ਫੇਰ ਤੁਸੀਂ ਉਹਦੇ ਬਾਵਜੂਦ ਵੀ ਨਹੀਂ ਬੋੜੇ, ਤਾਂ ਉਹ ਨਿਰਾਸ਼ਾ ਲੋਕਾਂ ਦੇ ਵਿੱਚ ਇੱਕ ਗੁੱਸਾ ਹੈ ਔਰ ਉਹ ਆਪਣੀਆਂ ਭਾਵਨਾਵਾਂ ਆਪਣੇ ਵਿਚਾਰਾਂ ਦੇ ਨਾਲ ਉਹਨਾਂ ਨੇ ਵਿਅਕਤ ਕੀਤੀਆਂ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel, ਖਨੌਰੀ।